ਬਹੁਤ ਹੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ।
ਅੱਜ ਫਰੇਮ ਠੀਕ ਆ ਆ ਰਿਹਾ ਆਈਡੀਆ ਸਾਰੇ।
ਇੱਕ ਸਿਰਫ 12 ਸਾਲ ਦੀ ਬੱਚੀ, ਨਾਬਾਲਗ ਲੜਕੀ, ਉਸ ਦਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ
ਸਮਰ ਕਰੀਏ ਅੱਗੇ।
ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ, ਹਸ਼ ਅਪ ਕਰ ਦਿੱਤਾ ਜਾਵੇ।
ਠੀਕ ਆ ਰਹੀ ਹੈ। ਫੋਨ ਵਿੱਚ ਆ ਰਿਹਾ, ਥੋੜਾ ਪਿੱਛੇ ਕਰ ਲਓ।
ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਵੈਰ ਪਾਉਣਾ
ਯਾਰ, ਫੋਨ ਥੱਲੇ ਕਰ।
ਫੋਨ ਥੱਲੇ ਕਰ ਯਾਰ, ਥੱਲੇ
ਠੀਕ ਨਹੀਂ ਹੁੰਦਾ, ਤੁਸੀਂ ਇਹਨੂੰ ਖਤਮ ਕਰੋ ਗੱਲ।
ਫੋਨ ਥੱਲੇ ਕਰ ਲਓ ਯਾਰ।
ਸਾਰੇ
ਨਾਲੇ ਪੁਲਿਸ ਪੌਣਾ ਘੰਟਾ ਰਹੀ ਹੈ, ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ, ਜਦ ਕਿ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ
ਹੌਲੀ ਹੌਲੀ ਪਿੱਛੇ ਕਰ ਲਾ। ਤੁਹਾਡੇ ਮਨੇ ਫੋਨ ਥੱਲੇ ਕਰਨਾ ਯਾਰ, ਉਹ ਭਾਈ ਦਾ ਫੋਨ ਲੱਗਾ।
ਯਾਰ, ਲਾਓ ਨਾ ਯਾਰ।
ਕੁੜੀ ਇਸ ਘਰ ਦੇ ਵਿੱਚ ਵੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ 3 ਘੰਟੇ ਇੱਧਰ ਉੱਧਰ ਘੁਮਾਉਂਦੇ ਰਹੇ, ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ, ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ, ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ।
ਥੱਲੇ ਕਰ ਲਓ ਫੋਨ ਬਾਹਰ ਕਰ। ਭਾਈ ਦਾ ਹੋਰ ਤਾਂ ਚੜ।
ਸੋ ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਦੇ ਨਾਲ
ਯਾਰ, ਕੀ ਆ ਯਾਰ?
ਸਾਰੀ ਕੁਆਲਿਟੀ ਬਹੁਤ ਕੀ ਕਰਦਾ ਤੂੰ?
ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਗਲਤ ਲਾ ਕੇ ਲੈ ਕੇ ਆਇਆ।
ਦਬ ਜਾਣ ਜਦ ਸਰਕਾਰਾਂ ਸਹੀ ਰਹਿਨੁਮਾਈ ਨਾ ਕਰ ਸਕਣ, ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ, ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ, ਤਾਂ ਅਜਿਹੀਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ। ਬਹੁਤ ਹੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ।
ਅੱਜ ਫਰੇਮ ਠੀਕ ਆ ਆ ਰਿਹਾ ਆਈਡੀਆ ਸਾਰੇ।
ਇੱਕ ਸਿਰਫ 12 ਸਾਲ ਦੀ ਬੱਚੀ, ਨਾਬਾਲਗ ਲੜਕੀ, ਉਸ ਦਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ
ਸਮਰ ਕਰੀਏ ਅੱਗੇ।
ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ, ਹਸ਼ ਅਪ ਕਰ ਦਿੱਤਾ ਜਾਵੇ।
ਠੀਕ ਆ ਰਹੀ ਹੈ। ਫੋਨ ਵਿੱਚ ਆ ਰਿਹਾ, ਥੋੜਾ ਪਿੱਛੇ ਕਰ ਲਓ।
ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਵੈਰ ਪਾਉਣਾ
ਯਾਰ, ਫੋਨ ਥੱਲੇ ਕਰ।
ਫੋਨ ਥੱਲੇ ਕਰ ਯਾਰ,
ਠੀਕ ਨਹੀਂ ਹੁੰਦਾ, ਤੁਸੀਂ ਇਹਨੂੰ ਖਤਮ ਕਰੋ ਗੱਲ।
ਫੋਨ ਥੱਲੇ ਕਰ ਲਓ ਯਾਰ।
ਇੱਥੇ ਤੱਕ
ਐਨਕਾਊਂਟਰ ਥੱਲੇ ਕਰ ਥੋੜਾ ਜਿਹਾ।
ਕਿ 4 ਘੰਟੇ ਪੁਲਿਸ ਨੇ ਅੰਦਰ, ਨਾਲੇ ਪੁਲਿਸ ਪੌਣਾ ਘੰਟਾ ਰਹੀ ਹੈ, ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ, ਜਦ ਕਿ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ
ਆਈਡੀ ਨਹੀਂ ਵੀਰ ਮੇਰੀ। ਸਾਈਡ ਕਰ, ਸਾਈਡ ਕਰ ਮੇਰੇ ਹੌਲੀ ਹੌਲੀ ਪਿੱਛੇ ਕਰ ਲਾ। ਤੁਹਾਡੇ ਮਨੇ ਫੋਨ ਥੱਲੇ ਕਰਨਾ ਯਾਰ, ਉਹ ਭਾਈ ਦਾ ਫੋਨ ਲੱਗਾ।
ਯਾਰ, ਲਾਓ ਨਾ ਯਾਰ।
ਕੁੜੀ ਇਸ ਘਰ ਦੇ ਵਿੱਚ ਵੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ 3 ਘੰਟੇ ਇੱਧਰ ਉੱਧਰ ਘੁਮਾਉਂਦੇ ਰਹੇ, ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ, ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ, ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ।
ਥੱਲੇ ਕਰ ਲਓ ਫੋਨ ਬਾਹਰ ਕਰ। ਭਾਈ ਦਾ ਹੋਰ ਤਾਂ ਚੜ।
ਸੋ ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਦੇ ਨਾਲ
ਯਾਰ, ਕੀ ਆ ਯਾਰ?
ਸਾਰੀ ਕੁਆਲਿਟੀ ਬਹੁਤ ਕੀ ਕਰਦਾ ਤੂੰ?
ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਗਲਤ ਲਾ ਕੇ ਲੈ ਕੇ ਆਇਆ।
ਇਹ ਤਾਂ ਲੋਕਾਂ ਦਾ ਰੋਸ ਸੀ, ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਸੀ, ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ। ਜਦ ਸਰਕਾਰਾਂ ਦਬ ਜਾਣ, ਜਦ ਸਰਕਾਰਾਂ ਸਹੀ ਰਹਿਨੁਮਾਈ ਨਾ ਕਰ ਸਕਣ, ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ, ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ, ਤਾਂ ਅਜਿਹੀਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ।
ਸੋਫੇ ਹੱਥ ਥੱਲੇ
ਆ ਜਿਹੜੀ ਕੁਰੀਤੀ ਹੋਈ ਹੈ ਇੱਥੇ ਜਲੰਧਰ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਹਰ ਰੋਜ਼ ਕਤਲ ਹੁੰਦੇ ਆ, ਬਲਾਤਕਾਰ ਹੁੰਦੇ ਆ, ਲੁੱਟਾਂ ਹੁੰਦੀਆਂ, ਖੋਹਾਂ ਹੁੰਦੀਆਂ। ਜਲੰਧਰ ਦੇ ਵਿੱਚ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟ ਲਈ, ਫਿਰ ਇੱਕ ਸੁਨਿਆਰਾ ਲੁੱਟ ਲਿਆ। ਰੋਜ਼ ਦੀਆਂ ਗੱਲਾਂ ਹੋ ਗਈਆਂ। ਜਾਂਦੀਆਂ ਬੀਬੀਆਂ ਦੀ ਚੈਨ ਖੋਹ ਲੈ ਜਾਂਦੇ ਆ, ਕਿਸੇ ਦੀ ਮੁੰਦੀ ਲਾਹ ਲੈ ਜਾਂਦੇ, ਕਿਸੇ ਦਾ ਕੜਾ ਲਾਹ ਲੈ ਜਾਂਦੇ ਆ। ਸੋ ਹਾਲਾਤ ਬਹੁਤ ਮਾੜੇ ਹੈ। ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗੁਰੇਜ਼ ਕਰਦੀ ਸੀ? ਪੁਲਿਸ ਨੂੰ ਕਿਆ ਚਾਅ ਸੀਗਾ ਕਿ ਜੀ ਪਰਚਾ ਨਾ ਹੋਵੇ? ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਅੰਦਰ ਕੋਈ ਨਹੀਂ ਹੈ? ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਆ। ਇੱਥੇ ਦੇ ਨੁਮਾਇੰਦੇ ਉਹਨਾਂ ਦੀ ਪੈਰਵਾਈ ਕਰਦੇ ਆ ਜਿਨ੍ਹਾਂ ਨੇ ਬਲਾਤਕਾਰ ਕੀਤਾ ਤੇ ਜਿਨ੍ਹਾਂ ਨੇ ਕਤਲ ਕੀਤਾ। ਉਹ ਪੁਲਿਸ ਨੂੰ ਹਰ ਕਾਰਵਾਈ ਕਰਨ ਤੋਂ ਰੋਕ ਰਹੇ ਆ ਜਿਹੜੇ ਝਾੜੂ ਵਾਲਿਆਂ ਦੇ ਨੁਮਾਇੰਦੇ ਆ। ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ। ਲੁੱਟ ਲੈ ਗਏ, ਚਲੋ ਠੀਕ ਹੈ, ਬੰਦਾ ਵੀ ਮਾਰਤਾ, ਲੇਕਿਨ ਹੁਣ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਆ, ਹੁਣ ਬਲਾਤਕਾਰ ਹੋਣ ਲੱਗ ਗਿਆ ਨਾਬਾਲਗ ਲੜਕੀਆਂ ਦੇ। ਸਾਨੂੰ ਇਹ ਕਿਸੇ ਤਰ੍ਹਾਂ ਮਨਜ਼ੂਰ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਪੁਲਿਸ ਕਰਮਚਾਰੀਆਂ ਨੇ ਇਸ ਨੂੰ ਇੱਥੇ ਥੱਲੇ ਆ ਕੇ ਅੰਦਰ ਜਾ ਕੇ ਫੇਰ ਕਿਹਾ ਕਿ ਜੀ ਇੱਥੇ ਕੁੜੀ ਹੈ ਨਹੀਂ, ਜਿਹੜੇ ਅੰਦਰ ਕੁੜੀ ਦੇ ਕਤਲ ਹੋਇਆ, ਬਲਾਤਕਾਰ ਹੋਏ ਦੇ ਮੌਜੂਦ ਹੋਣ ਦੇ ਅੰਦਰ ਮਰੀ ਹੋਈ ਲਾਸ਼ ਦੇ ਨਾਲ ਬੈਠ ਕੇ ਚਾਹ ਪੀਂਦੇ ਰਹੇ, ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਅਸੀਂ ਚਾਹੁੰਦੇ ਉਹਨਾਂ ਦੀ ਜਵਾਬ ਤਲਬੀ ਹੋਵੇ, ਉਹ ਐਸਪੀ ਦੀ ਤੇ ਉਹਨਾਂ 5 ਐਸਐਚਓਆਂ ਦੀ। 5 ਐਸਐਚਓ ਇਕੱਠੇ ਹੋ ਕੇ ਇੱਕ ਏਸੀਪੀ, ਉਹਨਾਂ ਨੇ ਪਰਿਵਾਰ ਨੂੰ ਹਰ ਤਰੀਕੇ ਨਾਲ ਡਰਵਾਇਆ ਜਲੰਧਰ ਦੇ ਵਿੱਚ ਕਿ ਤੁਹਾਡੀ ਕੁੜੀ ਦੇ ਬਲਾਤਕਾਰ, ਉਹਦੇ ਕਤਲ ਨੂੰ ਸਹੀ ਤਰੀਕੇ ਨਾਲ FIR ਲਿਖਣ ਚ ਨਹੀਂ ਸੀ ਆ ਰਹੇ, ਔਰ ਉਹਨਾਂ ਨੂੰ ਡਰਾਇਆ ਕਿ ਜੀ ਤੁਸੀਂ ਇਹ ਪੰਗੇ ਵਿੱਚ ਨਾ ਪਾਓ, ਖਤਮ ਕਰੋ ਗੱਲ ਨੂੰ। ਸਾਨੂੰ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਅਸੀਂ ਵਾਰਨ ਕਰਦੇ ਹਾਂ ਪੁਲਿਸ ਨੂੰ, ਅਸੀਂ ਵਾਰਨ ਕਰਦੇ ਹਾਂ ਸਰਕਾਰ ਨੂੰ ਕਿ ਜੇ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਾ ਕੀਤੀ ਤਾਂ ਸਾਨੂੰ ਮਜਬੂਰਨ ਐਜੀਟੇਸ਼ਨ ਕਰਨਾ ਪਏਗਾ, ਸਾਨੂੰ ਮਜਬੂਰਨ ਗਲੀਆਂ ਨਾਲੀਆਂ ਚੌਂਕਾਂ ਦੇ ਵਿੱਚ ਨਿਕਲਣਾ ਪਏਗਾ, ਗਲੀਆਂ ਦੇ ਵਿੱਚ ਬਾਜ਼ਾਰਾਂ ਨੂੰ ਬੰਦ ਕਰਨਾ ਪਏਗਾ।
ਇਸ ਕਰਕੇ ਪਹਿਲਾਂ ਹੀ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੈ। ਅਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਹਾਂ ਕਿ ਜਿਹੜੇ ਕਰਮਚਾਰੀਆਂ ਨੇ ਮਾਹੌਲ ਖਰਾਬ ਕੀਤਾ, ਜਿਨ੍ਹਾਂ ਨੇ ਲਾਸ਼ ਨੂੰ ਅੰਦਰ ਰੱਖ ਕੇ ਅੰਦਰ ਚਾਹਾਂ ਪੀਤੀਆਂ, ਪੌਣੇ ਘੰਟੇ ਬਾਅਦ ਆ ਕੇ ਕਿਹਾ ਅੰਦਰ ਲਾਸ਼ ਨਹੀਂ ਹੈ। ਲੋਕਾਂ ਨੇ ਜ਼ਬਰਦਸਤੀ, ਪਰਿਵਾਰ ਨੇ, ਕੁੜੀ ਦੀ ਮਾਂ ਨੂੰ ਪਤਾ ਸੀ ਅੰਦਰ ਕੁੜੀ ਹੈ, ਉੱਥੇ ਤੇ ਹਿੱਲੀ ਉਹ ਨਹੀਂ। ਪੁਲਿਸ ਵਾਲਿਆਂ ਨੇ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਹਿੰਦੇ ਕੱਲ ਨੂੰ 10 ਵਜੇ ਆਇਓ ਥਾਣੇ ਵਿੱਚ, ਫੇਰ ਲੱਭਾਂਗੇ ਤੁਹਾਡੀ ਕੁੜੀ ਨੂੰ। ਕੁੜੀ ਦੀ ਲਾਸ਼ ਅੰਦਰ ਪਈ ਹੈ। ਫੇਰ ACP ਔਰ ਪੁਲਿਸ ਪਰਿਵਾਰ ਨੂੰ ਦਬਾ ਕੇ FIR ਨਹੀਂ ਲਿਖਣਾ ਚਾਹ ਰਹੇ ਸੀ। ਕਿਆ ਦਬਾਅ ਹੈ ਪੁਲਿਸ ਤੇ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਦਾ। ਇੱਥੇ ਦਾ ਮੰਤਰੀ ਹੈ, MLA ਹੈ, ਉਸ ਨੂੰ ਪੁੱਛਿਆ। ਮੈਂ ਤਾਂ ਪਹਿਲੇ ਹੀ ਕਹਿੰਦਾ ਹੁੰਦਾ ਸੀ ਇਹ ਹੋਮੋਪੈਥਿਕ ਦੀ ਗੋਲੀਆਂ ਨਾਲ ਇਹਦਾ ਫਾਇਦਾ ਨੁਕਸਾਨ ਨਹੀਂ ਕੋਈ ਨਹੀਂ, ਲੇਕਿਨ ਅੱਜ ਨੁਕਸਾਨ ਹੋ ਰਿਹਾ ਉਹਦਾ। ਅੱਜ ਉਹ ਕਾਰਵਾਈ ਨੂੰ ਰੋਕ ਰਿਹਾ ਹੈ, ਅੱਜ ਸਰਕਾਰ ਕਾਰਵਾਈ ਨੂੰ ਰੋਕ ਰਹੀ ਹੈ। ਬੜਾ ਕੋਈ ਮਰ ਜੇ ਤਾਂ ਮੁੱਖ ਮੰਤਰੀ ਵੀ ਜਦੇ, ਬਾਕੀ ਵੀ ਸਾਰੇ ਜਦੇ ਸ਼ਰਧਾਂਜਲੀਆਂ ਦੇਣ ਲੱਗ ਜਾਂਦੇ ਆ। ਸਾਡੀ ਕੁੜੀ ਦਾ ਕਤਲ ਹੋ ਗਿਆ, ਬਲਾਤਕਾਰ ਹੋ ਗਿਆ ਤੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ। ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਐਜੀਟੇਸ਼ਨ ਕਰਾਂਗੇ। ਅਸੀਂ 2-3 ਦਿਨ ਦਿੰਦੇ ਆ, ਜੇ ਸਰਕਾਰ ਕਾਰਵਾਈ ਕਰੇਗੀ, ਨਹੀਂ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ।
ਪੁਲਿਸ ਕਹਿੰਦੀ ਕੱਲਾ ਸਸਪੈਂਡ ਕਰ ਦਿੱਤਾ, ਕੀ ਲੱਗਦਾ ਕਿ ਇਹ ਕਾਰਵਾਈ?
ਲੱਗਦਾ ਕਿ ਜਲਦ ਤੋਂ ਜਲਦ ਜਿਹੜਾ ਮਾਮਲਾ ਫਾਸਟ ਟਰੈਕ ਤੇ ਹੋਣਾ ਚਾਹੀਦਾ ਹੈ।
ਯਾਰ ਗੱਲ ਸੁਣੋ, ਸਾਡੀ ਤਾਂ ਕੁੜੀ ਮਾਰਤੀ ਬਲਾਤਕਾਰ ਕਰਕੇ, ਤੇ ਉਹ ਬੰਦੇ ਵਿੱਚ ਬਾਅਦ ਦੇ ਵਿੱਚ ਇਨਵੋਲਵ ਹੋਏ ਆ ਕੇ, ਉਹਨਾਂ ਨੇ ਜਾਣ ਬੁੱਝ ਕੇ ਅੰਦਰ ਕੁੜੀ ਪਈ ਹੈ, ਛੋਟਾ ਜਿਹਾ ਘਰ, ਸਰਚ ਕਰਕੇ ਪੌਣੇ ਘੰਟੇ ਚੋਂ ਬਾਹਰ ਨਿਕਲੇ ਆ, ਫਿਰ ਕਹਿੰਦੇ ਅੰਦਰ ਤਾਂ ਕੁੜੀ ਹੈ ਹੀ ਨਹੀਂ, ਤੁਸੀਂ ਕੱਲ ਨੂੰ ਆਇਓ। ਮਤਲਬ ਇਹ ਸੀ ਕਿ ਪੁਲਿਸ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਸੀ ਤੇ ਬਾਅਦ ਚ FIR ਕਰਨਾ ਨਹੀਂ ਸੀ ਚਾਹੁੰਦੀ। ਸਾਰੇ ਅਸੀਂ ਨਹੀਂ ਮੰਨਦੇ ਕਿ ਇੱਕ ਬੰਦੇ ਨੂੰ ਸਸਪੈਂਡ ਕਰਤਾ ਫਿਰ ਉਹਨੂੰ ਇੱਥੇ ਹੀ ਲਾਊਗਾ, ਉਹ ਸਾਨੂੰ ਦੰਦ ਚੜਾਊਗਾ ਵੀ ਤੁਹਾਡੀ ਕੁੜੀ ਦਾ ਬਲਾਤਕਾਰ ਕਰਾਇਆ ਸੀ। ਅਸੀਂ ਉਹਨਾਂ ਦੀ ਬਰਖਾਸਤਗੀ ਮੰਗਦੇ, ਉਹਨਾਂ ਨੂੰ ਡਿਸਮਿਸ ਕਰੋ ਤੇ ਬੜੇ ਅਫਸਰ ਵੀ ਜਿਨ੍ਹਾਂ ਨੇ SHO, ACP ਜਿਨ੍ਹਾਂ ਨੇ ਘਰਦਿਆਂ ਨੂੰ ਧਮਕਾਇਆ, ਉਹਨਾਂ ਤੇ ਵੀ ਅਸੀਂ ਕਾਰਵਾਈ ਚਾਹੁੰਦੇ। ਇੱਥੇ ਦੇ CP ਨੂੰ, ਬੀਬੀ ਨੂੰ ਟੈਲੀਫੋਨ ਕੀਤਾ ਕਿ ਕੇਸ ਨੂੰ ਫਾਸਟ ਟਰੈਕ ਤੇ ਲਗਾਇਆ ਜਾਵੇ ਤੁਰੰਤ, ਕਿਉਂਕਿ ਬਿਲਕੁਲ ਸਿੱਧਾ ਸਿੱਧਾ ਕੇਸ ਹੈ, ਇਹਦੀ ਚਲਾਨ ਪੇਸ਼ ਕੀਤਾ ਜਾਵੇ, ਫਾਸਟ ਟਰੈਕ ਤੇ ਲਗਾਇਆ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਿਹੜੇ ਬੰਦੇ ਇਨਵੋਲਵ ਹੈ ਪੁਲਿਸ ਵਾਲੇ, ਜਿਹੜਾ ਨੇ ਪੁਲਿਸ ਨੂੰ ਅਫਸਰਾਂ ਤੇ SHO ਨੇ ਡਰਾਇਆ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ। ਆ ਥੋੜੇ ਦਿਨ ਪਹਿਲਾਂ ਨਸ਼ਿਆਂ ਦੇ ਵਿੱਚ ਗੋਲੀਆਂ ਮਾਰ ਕੇ ਮਰ ਗਏ ਨਸ਼ੇ ਵੇਚਣ ਵਾਲੇ। ਨਸ਼ਿਆਂ ਦੀ ਭਰਮਾਰ ਹੈ, ਇਕੱਲੇ ਜਲੰਧਰ 'ਚ ਨਹੀਂ ਹੈ, ਸਾਰੇ ਪੰਜਾਬ ਦਾ ਹੀ ਇਹੀ ਹਾਲ ਹੋ ਗਿਆ। ਮੈਂ ਪਹਿਲਾਂ ਕਿਹਾ ਸੀ ਸਟੇਜ ਚਲਾਉਣਾ ਤੇ ਸਟੇਟ ਚਲਾਉਣ ਦੇ ਵਿੱਚ ਬੜਾ ਫਰਕ ਹੈ। ਇਹ ਸਿਰਫ ਸਟੇਜ ਚਲਾ ਰਹੇ ਹੈ, ਮਸ਼ਹੂਰੀਆਂ ਦੇ ਨਾਲ ਸਰਕਾਰ ਚਲਾਈ ਜਾ ਰਹੀ ਹੈ। ਆ ਹੁਣ ਵੀ ਅੰਦਰ ਬੰਦਾ ਕਹਿ ਰਿਹਾ ਸੀ ਅਸੀਂ ਪਛਤਾ ਰਹੇ ਹਾਂ ਕਿ ਅਸੀਂ ਇੰਨੀ ਮਾੜੀ ਸਰਕਾਰ ਲਿਆਂਦੀ ਕਿ ਸਾਡੇ ਰੋਜ਼ ਦੇ ਘਰਾਂ ਦੇ ਵਿੱਚ ਬੈਣ ਪੈਣੇ ਸ਼ੁਰੂ ਹੋਏ ਵੇ।